ਲੋਕ, ਜਿਹੜੀ ਨਈ ਜਨਰੇਸ਼ਨ ਆ ਨਾ, ਇਹਨਾਂ ਨੇ ਵੇਖਿਆ ਨਹੀਂ ਇਸ ਚੀਜ਼ਾਂ ਨੂੰ। ਇਹਨਾਂ ਨੇ ਜੰਗਾਂ ਯੁੱਧਾਂ ਦਾ ਕੋਈ ਮਾਹੌਲ ਨਹੀਂ ਵੇਖਿਆ। ਜ਼ਿਆਦਾਤਰ ਜਿਹੜੇ 90% ਨਵੀਂ ਪੀੜ੍ਹੀ ਜਿਹੜੀ, ਇਹਨਾਂ ਨੇ ਕੁਝ ਵੇਖਿਆ ਹੀ ਨਹੀਂ ਜੰਗਾਂ। ਜਿਨ੍ਹਾਂ ਨੇ ਜੰਗਾਂ ਵੇਖਿਆ, ਉਹਨਾਂ ਨੂੰ ਪਤਾ ਵਾ, ਉਹਨਾਂ ਨੂੰ ਪਤਾ ਕਤਲੇਆਮ ਕਿੱਦਾਂ ਹੁੰਦਾ। ਸਾਡੀਆਂ ਧੀਆਂ ਬੇਟੀਆਂ ਤੇ ਜਿਹੜੇ ਉਦੋਂ ਬੜਾ ਜਿਹੜਾ ਸਾਡੇ ਤੇ ਹੋਇਆ। ਪਰ ਆਹ ਜਿਹੜਾ ਹੁਣ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਵਰਕ ਆ, ਕੋਈ ਵੀਡੀਓ ਬਣਾ ਰਿਹਾ, ਕੋਈ ਕੁਛ ਕਰ ਰਿਹਾ, ਪਰ ਇਹਨਾਂ ਨੂੰ ਇਸ ਚੀਜ਼ ਦੀ ਅਹਿਮੀਅਤ ਨਹੀਂ ਆ ਵੀ ਜਦੋਂ ਤੁਹਾਨੂੰ ਸਰਕਾਰ ਨੇ ਕੋਈ ਆਦੇਸ਼ ਦਿੱਤਾ ਤੇ ਸਾਨੂੰ ਉਸ ਆਦੇਸ਼ ਦੀ ਪਾਲਣਾ ਕਰਨੀ ਚਾਹੀਦੀ ਹੈ, ਸਾਨੂੰ ਉਸ ਚੀਜ਼ ਨੂੰ ਫਾਲੋ ਕਰਨਾ ਚਾਹੀਦਾ। ਮੈਂ ਵੀ ਇਸ ਚੀਜ਼ ਨੂੰ ਕਹਿਣਾ ਚਾਹੁੰਦਾ ਵਾਂ ਵੀ ਆਪਾਂ ਇਸ ਚੀਜ਼ ਤੋਂ ਗੁਰੇਜ਼ ਕਰੀਏ। ਜ਼ਿਆਦਾ ਵੀਡੀਓ ਦੇ ਚੱਕਰ ਵਿੱਚ ਆਪਾਂ ਕੋਈ ਇਹੋ ਜਿਹਾ ਨਾ ਹੋਵੇ ਜਿਹੜਾ ਮਿਜ਼ਾਈਲ ਦਾ ਕੋਈ ਟੁਕੜਾ ਉਹਦੇ ਵਿੱਚ ਬਰੂਦ ਅਜੇ ਚੱਲਣ ਵਾਲਾ ਹੋਵੇ, ਆਪਾਂ ਉਹਨੂੰ ਚੁੱਕ ਕੇ ਫਿਰ ਸੈਲਫੀਆਂ ਲਈਏ, ਉਹ ਚੱਲ ਜਾਵੇ ਤੇ ਨੁਕਸਾਨ ਹੋ ਜਾਵੇ। ਸਾਡਾ ਦੇਸ਼ ਜਿਹੜਾ ਬਹੁਤ ਹੀ ਬਲਵਾਨ ਦੇਸ਼ ਹੈ। ਇਹ ਭਾਰਤ ਕਦੀ ਵੀ, ਇਹਦੇ ਵਿੱਚ ਸੂਰਬੀਰ ਯੋਧਿਆਂ ਦੀ ਇਹ ਧਰਤੀ ਹੈ ਭਾਰਤ। ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜੇ ਕੋਈ ਗੁਆਂਢੀ ਮੁਲਕ ਸਾਡੇ ਉੱਤੇ ਐਸੇ ਵੀ ਤਰ੍ਹਾਂ ਦੀ ਕੋਈ ਨਾਕਾਮ ਹਰਕਤ ਕਰੇਗਾ ਤਾਂ ਸਾਡਾ ਦੇਸ਼ ਉਸ ਦਾ ਮੂੰਹ ਤੋੜਵਾਂ ਜਵਾਬ ਜਿਹੜਾ ਦੇਗਾ। ਨਹੀਂ, ਨਹੀਂ, ਹੈ ਤਾਂ ਇਹ ਲੜਾਈ ਚੱਲ ਰਹੀ ਆ। ਜੇ ਵੇਖੋ, ਦੇਸ਼ਾਂ ਦੇ ਵਿੱਚ ਜਦੋਂ ਇਹੋ ਜਿਹਾ ਮਾਹੌਲ ਬਣ ਜਾਂਦਾ ਤੇ ਇੱਕ ਤਰ੍ਹਾਂ ਦੀ ਇੱਕ ਜੰਗ ਆ। ਇਹ ਸਾਡਾ ਜਿਹੜਾ ਦੇਸ਼ ਹੈ, ਇਸ ਜੰਗ ਦੇ ਨਾਲ ਵੀ ਲੜ ਰਿਹਾ ਵਾ, ਦੁਸ਼ਮਣ ਦਾ ਮੂੰਹ ਤੋੜਵਾਂ ਜਵਾਬ ਦੇ ਰਿਹਾ। ਸੋ ਅਸੀਂ ਇਹ ਨਹੀਂ ਕਹਿ ਸਕਦੇ, ਇਹਨੂੰ ਲਾਈਟਲੀ ਨਹੀਂ ਲੈ ਸਕਦੇ। ਇਹ ਬਹੁਤ ਵੱਡੀ ਇੱਕ ਹੁਣ ਹਾਈ ਟੈਕਨੋਲੋਜੀ ਜਿਹੜੀ ਲੜਾਈ ਆ, ਇਹ ਡਰੋਨਾਂ ਦੇ ਨਾਲ ਲੜਾਈ ਹੁੰਦੀ ਆ। ਕੋਈ ਇੱਕ ਪੜੋਸੀ ਦੂਸਰੇ ਪੜੋਸੀ ਨੂੰ ਵੇਖ ਕੇ ਉਹਦੀ ਜਿਹੜੀ ਹੈ ਸ਼ਾਨ ਉੱਚੀ ਹੁੰਦੀ ਨੂੰ ਵੇਖ ਕੇ ਕੋਈ ਜਰ ਨਹੀਂ ਸਕਦਾ। ਸੋ ਆਪਾਂ ਆਪਣੇ ਪਰਿਵਾਰਾਂ ਵਿੱਚ ਹੀ ਲੈ ਲਈਏ, ਅਗਰ ਆਹ ਸਾਡੇ ਪਰਿਵਾਰਾਂ ਦੇ ਵਿੱਚ ਇੱਕ ਪਰਿਵਾਰ ਜਿਹੜਾ ਵਾ ਉੱਪਰ ਉੱਠ ਰਿਹਾ ਤੇ ਦੂਸਰਿਆਂ ਨੇ ਕੀ ਕਰਨਾ ਵਾ ਉਹਨਾਂ ਨੂੰ, ਉਹ ਤੇ ਕੋਸ਼ਿਸ਼ ਇਹੋ ਹੀ ਕਰਨੀ ਆ ਵੀ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਥੱਲੇ ਡੇਗਿਆ ਜਾਵੇ। ਜੀ। ਹਾਂਜੀ।
ਤੁਸੀਂ ਵੀ ਡਿਊਟੀ ਨਿਭਾਈ ਹੈ, ਪਹਿਲਾਂ ਆਪਣੇ ਬਾਰੇ ਦੱਸੋ, ਕਿੱਥੇ ਕਿੱਥੇ ਡਿਊਟੀ ਨਿਭਾਈ ਸੀ?
ਤੇ ਮੈਂ ਆਲ ਓਵਰ ਇੰਡੀਆ ਦੇ ਵਿੱਚ ਤਕਰੀਬਨ ਸਾਰੇ ਸਟੇਟਾਂ ਦੇ ਵਿੱਚ ਆਪਾਂ ਸੇਵਾ ਕੀਤੀ ਆ। ਜਿੱਥੇ ਜਿੱਥੇ ਵੀ ਸਰਕਾਰ ਦੀ ਹੁਕਮ ਆਉਂਦਾ ਰਿਹਾ, ਅਸੀਂ ਉੱਥੇ ਉੱਥੇ ਹੀ ਉਹਨਾਂ ਦੀ ਜਿਹੜੀ ਆ ਆਪਾਂ ਡਿਊਟੀ ਕੀਤੀ ਆ। ਜੀ। ਜ਼ਿਆਦਾਤਰ ਜੰਮੂ ਐਂਡ ਕਸ਼ਮੀਰ, ਉਹ ਬਾਕੀ ਅਦਰ ਸਟੇਟਾਂ ਦੇ ਵਿੱਚ ਵੀ ਆਪਾਂ ਜਿਹੜੀ ਆ ਸੇਵਾ ਨਿਭਾਈ ਆ।
ਕਿਹੜੀ ਰੈਜੀਮੈਂਟ ਦੇ ਵਿੱਚ ਸੀ ਤੁਸੀਂ?
ਰੈਜੀਮੈਂਟ ਮੈਂ ਆਰਮਡ ਫੋਰਸਸ ਦੇ ਵਿੱਚ ਸੀ।
ਜੀ। ਹਾਂਜੀ। ਤਾਂ ਫੌਜੀ ਸਾਹਿਬ, ਜਿਹੜੇ ਮਾਹੌਲ ਬਣਿਆ ਹੋਇਆ ਹੁਣ, ਜਿਵੇਂ ਕਿ ਆਪਾਂ ਦੇਖ ਹੀ ਰਹੇ ਹਾਂ, ਆਏ ਦਿਨ ਹੀ ਜਿਹੜੇ ਨੇ ਉਧਰੋਂ ਵੀ ਹਮਲੇ ਹੋ ਰਹੇ ਨੇ ਤਾਂ ਸਾਡੀ ਫੌਜ ਜਿਹੜੀ ਆ ਜਵਾਬ ਵੀ ਦੇ ਰਹੀ ਹੈ ਉਹਨਾਂ ਨੂੰ। ਹਾਂਜੀ। ਮੂੰਹ ਤੋੜਵਾਂ ਜਵਾਬ ਦਿੱਤਾ ਜਾ ਰਿਹਾ ਹੈ, ਦੁਸ਼ਮਣ ਦੀਆਂ ਜਿਹੜੀਆਂ ਚਾਲਾਂ ਨੇ ਉਹਨਾਂ ਨੂੰ ਸਹੀ ਤਰ੍ਹਾਂ ਚੱਲਣ ਨਹੀਂ ਦਿੱਤਾ ਜਾ ਰਿਹਾ।
ਦੇਖੋ ਜੀ, ਇਹ ਸਾਡਾ ਦੇਸ਼ ਜਿਹੜਾ ਬਹੁਤ ਹੀ ਬਲਵਾਨ ਦੇਸ਼ ਹੈ। ਇਹ ਭਾਰਤ ਕਦੀ ਵੀ, ਇਹਦੇ ਵਿੱਚ ਸੂਰਬੀਰ ਯੋਧਿਆਂ ਦੀ ਇਹ ਧਰਤੀ ਹੈ ਭਾਰਤ। ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜੇ ਕੋਈ ਗੁਆਂਢੀ ਮੁਲਕ ਸਾਡੇ ਉੱਤੇ ਐਸੇ ਵੀ ਤਰ੍ਹਾਂ ਦੀ ਕੋਈ ਨਾਕਾਮ ਹਰਕਤ ਕਰੇਗਾ ਤਾਂ ਸਾਡਾ ਦੇਸ਼ ਉਸ ਦਾ ਮੂੰਹ ਤੋੜਵਾਂ ਜਵਾਬ ਜਿਹੜਾ ਦੇਗਾ।
ਤੇ ਫੌਜੀ ਸਾਹਿਬ, ਇਹ ਜਿਹੜਾ ਤਣਾਅ ਵਧਿਆ ਹੋਇਆ ਹੈ, ਇਸ ਨੂੰ ਲੜਾਈ ਦਾ ਨਾਮ ਦਿੱਤਾ ਜਾਣਾ ਚਾਹੀਦਾ ਹੈ ਜਾਂ ਇਹ ਸਿਰਫ ਤਣਾਅ ਹੈ? ਕਿਉਂਕਿ ਜਿਹੜੀ ਲੜਾਈ ਹੁੰਦੀ ਹੈ, ਉਹ ਦੋਵਾਂ ਦੇਸ਼ਾਂ ਵੱਲੋਂ ਤਿਆਰੀ ਦੇ ਵਿੱਚ ਹੁੰਦੀ ਹੈ। ਤਾਂ ਇਹ ਸਿਰਫ ਡਰੋਨ ਨਾਲ ਹਮਲੇ ਹੁੰਦੇ ਨੇ ਤੇ ਸਾਡੀ ਫੌਜ ਜਿਹੜਾ ਮੂੰਹ ਤੋੜਵਾਂ ਜਵਾਬ ਦੇ ਰਹੀ ਹੈ, ਕਿਵੇਂ ਦੇਖਦੇ ਹੋ?
ਨਹੀਂ, ਨਹੀਂ, ਹੈ ਤਾਂ ਇਹ ਲੜਾਈ ਚੱਲ ਰਹੀ ਆ। ਜੇ ਵੇਖੋ, ਦੇਸ਼ਾਂ ਦੇ ਵਿੱਚ ਜਦੋਂ ਇਹੋ ਜਿਹਾ ਮਾਹੌਲ ਬਣ ਜਾਂਦਾ ਤੇ ਇੱਕ ਤਰ੍ਹਾਂ ਦੀ ਇੱਕ ਜੰਗ ਆ। ਇਹ ਸਾਡਾ ਜਿਹੜਾ ਦੇਸ਼ ਹੈ, ਇਸ ਜੰਗ ਦੇ ਨਾਲ ਵੀ ਲੜ ਰਿਹਾ ਵਾ, ਦੁਸ਼ਮਣ ਦਾ ਮੂੰਹ ਤੋੜਵਾਂ ਜਵਾਬ ਦੇ ਰਿਹਾ। ਸੋ ਅਸੀਂ ਇਹ ਨਹੀਂ ਕਹਿ ਸਕਦੇ, ਇਹਨੂੰ ਲਾਈਟਲੀ ਨਹੀਂ ਲੈ ਸਕਦੇ। ਇਹ ਬਹੁਤ ਵੱਡੀ ਇੱਕ ਹੁਣ ਹਾਈ ਟੈਕਨੋਲੋਜੀ ਜਿਹੜੀ ਲੜਾਈ ਆ, ਇਹ ਡਰੋਨਾਂ ਦੇ ਨਾਲ ਲੜਾਈ ਹੁੰਦੀ ਆ। ਪਹਿਲਾਂ ਕੀ ਹੁੰਦਾ ਸੀ? ਪਹਿਲਾਂ ਇਨਫੈਂਟਰੀ ਲੈਵਲ ਤੇ ਜਿਹੜੀ ਲੜਾਈ ਜਿਹੜੀ ਹੁੰਦੀ, ਉਦੋਂ ਸਾਡੇ ਕੋਲ ਵੀ ਕੋਈ ਇੰਨੇ ਵੱਡੇ ਹਾਈ ਟੈਕਨੀਕਲ ਜਿਹੜੇ ਵੈਪਨ ਨਹੀਂ ਸੀ। ਹੁਣ ਸਾਡੇ ਕੋਲ ਹਰ ਤਰ੍ਹਾਂ ਦੀ ਕੋਈ ਚੀਜ਼ ਆ। ਜੀ। ਪਰਮਾਣੂ ਬੰਬ ਤੱਕ ਸਾਡੇ ਦੇਸ਼ ਨੇ ਆਪਣੇ ਕੋਲ ਰੱਖੇ ਹੋਏ ਆ।
ਜਿਹੜਾ ਪਾਕਿਸਤਾਨ ਹੈ ਫੌਜੀ ਸਾਹਿਬ, ਉਹਨੂੰ ਅੱਤਵਾਦੀਆਂ ਦਾ ਅੱਡਾ ਵੀ ਸਮਝਿਆ ਜਾਂਦਾ ਹੈ, ਕਿਉਂਕਿ ਹੁਣ ਵੀ ਜੇ ਹਮਲਾ ਹੋਇਆ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਵੱਲੋਂ, ਤਾਂ ਸਾਡੀ ਫੌਜ ਨੇ ਜਦੋਂ ਮੂੰਹ ਤੋੜਵਾਂ ਜਵਾਬ ਦਿੱਤਾ ਹੈ, ਤਾਂ ਪਾਕਿਸਤਾਨ ਫੌਜ ਜਿਹੜੀ ਆ ਉਹਨਾਂ ਦਾ ਸਾਥ ਦਿੰਦੀ ਹੋਈ ਨਜ਼ਰ ਆ ਰਹੀ ਹੈ। ਕਿਵੇਂ ਦੇਖਦੇ ਹੋ?
ਵੇਖੋ, ਜਿਹੜਾ ਕੋਈ ਇੱਕ ਪੜੋਸੀ ਦੂਸਰੇ ਪੜੋਸੀ ਨੂੰ ਵੇਖ ਕੇ ਉਹਦੀ ਜਿਹੜੀ ਹੈ ਸ਼ਾਨ ਉੱਚੀ ਹੁੰਦੀ ਨੂੰ ਵੇਖ ਕੇ ਕੋਈ ਜਰ ਨਹੀਂ ਸਕਦਾ। ਸੋ ਆਪਾਂ ਆਪਣੇ ਪਰਿਵਾਰਾਂ ਵਿੱਚ ਹੀ ਲੈ ਲਈਏ, ਅਗਰ ਆਹ ਸਾਡੇ ਪਰਿਵਾਰਾਂ ਦੇ ਵਿੱਚ ਇੱਕ ਪਰਿਵਾਰ ਜਿਹੜਾ ਵਾ ਉੱਪਰ ਉੱਠ ਰਿਹਾ ਤੇ ਦੂਸਰਿਆਂ ਨੇ ਕੀ ਕਰਨਾ ਵਾ ਉਹਨਾਂ ਨੂੰ, ਉਹ ਤੇ ਕੋਸ਼ਿਸ਼ ਇਹੋ ਹੀ ਕਰਨੀ ਆ ਵੀ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਥੱਲੇ ਡੇਗਿਆ ਜਾਵੇ।
ਜੀ, ਤਾਂ ਫੌਜੀ ਸਾਹਿਬ, ਕਿਵੇਂ ਦੇਖਦੇ ਹੋ ਇਹ ਲੜਾਈ ਹੈ ਜਿਹੜੀ, ਤੁਸੀਂ ਫੌਜ ਦੇ ਵਿੱਚ ਰਹੇ ਹੋ, ਤੁਸੀਂ ਵੀ ਲੜਾਈਆਂ ਦੇ ਪਹੁੰਚੇ ਹੋ, ਜੇ ਕੋਈ ਲੜਾਈ ਲੜੀ ਹੁਣ ਤਾਈਂ ਜਾਂ ਕਿਸ ਤਰ੍ਹਾਂ ਕਿੱਥੇ ਕਿੱਥੇ ਡਿਊਟੀ ਦਿੱਤੀ?
ਅਸੀਂ J&K ਦੇ ਵਿੱਚ CI operation ਦੇ ਵਿੱਚ ਕਾਫੀ ਟਾਈਮ, 4 ਸਾਲ ਤਕਰੀਬਨ ਰਹੇ ਹਾਂ ਤੇ ਉਹਦੇ ਵਿੱਚ ਅਸੀਂ ਕਾਫੀ ਜਿਹੜਾ ਸੀ ਅੱਤਵਾਦੀਆਂ ਦਾ ਮੂੰਹ ਤੋੜ ਜਵਾਬ ਦਿੰਦੇ ਰਹੇ ਹਾਂ। ਤੇ ਉਹਦੇ ਵਿੱਚ ਸਾਡੀਆਂ ਵੀ ਕੈਜੁਅਲਟੀ ਹੁੰਦੀਆਂ ਨੇ, ਪਰ ਲਗਭਗ ਸਾਡਾ ਜਿਹੜਾ ਏਮ ਹੁੰਦਾ ਸੀ, ਅਸੀਂ ਜਦੋਂ ਵੀ ਆਪਰੇਸ਼ਨ ਵਾਸਤੇ ਨਿਕਲਦੇ ਸੀ, ਕੁਛ ਨਾ ਕੁਛ ਲੈ ਕੇ ਆਉਂਦੇ ਸੀ।
ਫੌਜੀ ਸਾਹਿਬ, ਇੱਕ ਆਮ ਜਨਤਾ ਦੇ ਵਿੱਚ ਇਹ ਜ਼ਰੂਰ ਜ਼ਿਹਨ ਦੇ ਵਿੱਚ ਸਵਾਲ ਉੱਠ ਰਿਹਾ ਕਿ ਜਿਹੜੇ ਹਮਲੇ ਹੋ ਰਹੇ ਨੇ ਹੁਣ, ਉਹ ਰਾਤ ਨੂੰ ਹੋ ਰਹੇ ਨੇ ਡਰੋਨ ਦੇ ਨਾਲ। ਇਹਦਾ ਮਤਲਬ ਕੀ ਹੈ? ਡਰੋਨ ਨਾਲ ਜਿਹੜੇ ਰਾਤ ਨੂੰ ਹਮਲੇ ਹੁੰਦੇ ਨੇ, ਦਿਨੇ ਜਿਹੜਾ ਸ਼ਾਂਤੀ ਰਹਿੰਦੀ ਹੈ, ਰਾਤ ਨੂੰ ਡਰ ਦਾ ਮਾਹੌਲ ਬਣਿਆ ਹੁੰਦਾ ਹੈ।
ਰਾਤ ਨੂੰ ਜਿਹੜਾ ਇਹ ਹੁੰਦਾ, ਇਹ ਹੁੰਦੀਆਂ ਆਪਣੀਆਂ ਆਪਣੀਆਂ ਸਰਕਾਰਾਂ ਦੀਆਂ ਟੈਕਨੀਕਾਂ ਹੁੰਦੀਆਂ ਵੀ ਆਪਾਂ ਕਿਸ ਟਾਈਮ ਤੇ ਲੜਨਾ। ਇਹ ਸਾਡੇ ਇੱਕ ਸੈਨਾ ਦੇ ਵਿੱਚ ਜੋ ਹੁੰਦਾ ਵਾ, ਇਹਦੀ ਇੱਕ ਡਰਿਲ ਹੁੰਦੀ, ਉਹ ਡਰਿਲ ਦੇ ਹਿਸਾਬ ਦੇ ਨਾਲ ਜਿਹੜੀ ਇਹ ਚਲਾਈ ਜਾਂਦੀ ਹੈ ਮੁਹਿੰਮ। ਜਿਹੜੀ ਜੰਗਾਂ ਜਿੱਦਾਂ ਜਿਵੇਂ ਡਰਿਲ ਦੇ ਨਾਲ ਲੜੀਆਂ ਜਾਂਦੀਆਂ। ਜੀ। ਇਹ ਮਤਲਬ ਇਸ ਤਰ੍ਹਾਂ ਨਹੀਂ ਲੜੀਆਂ ਜਾਂਦੀਆਂ ਵੀ ਉੱਠ ਕੇ ਆਪਾਂ ਅਟੈਕ ਕਰਤਾ ਜਾਂ ਉਹਨਾਂ ਅਟੈਕ ਕਰਤਾ, ਏਦਾਂ ਨਹੀਂ ਹੁੰਦਾ। ਇਹ ਟੈਕਨੀਕ ਦੇ ਨਾਲ ਜਿਹੜੀ ਇਹ ਲੜੀ ਜਾਂਦੀ ਲੜਾਈ।
ਤੇ ਜਿਵੇਂ ਜਿਹੜੇ ਡਰੋਨ ਉੱਡਦੇ ਨੇ ਫੌਜੀ ਸਾਹਿਬ, ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਵੀ ਦਿੱਤਾ ਜਾ ਰਿਹਾ। ਸਾਡੇ ਵੱਲੋਂ ਡਿਫੈਂਸ ਹੈ ਜਿਹੜੀ ਬਹੁਤ ਜ਼ਬਰਦਸਤ ਮੰਨੀ ਜਾ ਰਹੀ ਹੈ ਕਿ ਭਾਰਤ ਦੀ ਡਿਫੈਂਸ ਹੈ ਜਿਹੜੀ, ਇੰਡੀਅਨ ਆਰਮੀ ਦੀ ਡਿਫੈਂਸ ਹੈ, ਉਹ ਇਸ ਵੇਲੇ ਮੂੰਹ ਤੋੜਵਾਂ ਜਵਾਬ ਦੇ ਰਹੀ।
ਦੇਖੋ ਜੀ, ਸਾਡੀ ਭਾਰਤੀ ਜਿਹੜੀ ਇੰਡੀਅਨ ਆਰਮੀ ਹੈ, ਬਹੁਤ ਅੱਵਲ ਦਰਜੇ ਦੀ ਆਰਮੀ ਆ। ਇਹਦਾ ਮੁਕਾਬਲਾ ਦੁਨੀਆ ਦੇ ਵਿੱਚ ਕਿਸੇ ਵੀ ਆਰਮੀ ਦੇ ਨਾਲ ਨਹੀਂ ਹੈ।
ਇੱਕ ਬਲੈਕ ਆਊਟ ਜਿਹੜਾ ਹੋ ਰਿਹਾ ਸਰ, ਉਹਦੇ ਬਾਰੇ ਜ਼ਰੂਰ ਦੱਸੋ, ਇਹਦਾ ਕੀ ਆਪਣਾ ਫਾਇਦਾ ਹੈ ਤੇ ਉਹਨਾਂ ਨੂੰ ਕੀ ਨੁਕਸਾਨ ਹੈ?
ਜਿਹੜਾ ਬਲੈਕ ਆਊਟ ਹੋ ਰਿਹਾ, ਬਲੈਕ ਆਊਟ ਦਾ ਮਤਲਬ ਇਹ ਹੈ ਕਿ ਸਾਡੀ ਭਾਰਤੀ ਜੋ ਗੌਰਮੈਂਟ ਆ, ਉਹਨਾਂ ਵੱਲੋਂ ਇੱਕ ਦਿਸ਼ਾ ਨਿਰਦੇਸ਼ ਪਾਸ ਕੀਤਾ ਜਾਂਦਾ ਕਿ ਰਾਤ ਨੂੰ ਜਿਹੜਾ ਬਲੈਕ ਆਊਟ ਦਾ ਜਿਹੜਾ ਨਿਰਦੇਸ਼ ਦਿੱਤਾ ਗਿਆ, ਉਹਦੀ ਹਰ ਇੱਕ ਨਾਗਰਿਕ ਨੂੰ ਉਹਦੀ ਪਾਲਣਾ ਕਰਨੀ ਚਾਹੀਦੀ ਹੈ, ਤਾਂ ਜੋ ਦੁਸ਼ਮਣ ਦਾ ਜਿਹੜਾ ਰਾਤ ਨੂੰ ਉੱਡੀ ਮਿਜ਼ਾਈਲ ਜਿਹੜੀ ਆ, ਉਹ ਕੀ ਕਰਦੀ, ਉੱਤੋਂ ਵੇਖਦੇ ਡਰੋਨ ਦੇ ਨਾਲ ਵੀ ਕਿੱਥੇ ਇਹਨਾਂ ਦਾ ਲਾਈਟ ਜਗ ਰਹੀ, ਕਿੱਥੇ ਪਾਪੂਲੇਸ਼ਨ ਹੋ ਸਕਦੀ, ਕਿੱਥੇ ਇਹਨਾਂ ਦਾ ਕੋਈ ਅਹਿਮ ਕੀਮਤੀ ਸਮਾਨ ਹੋ ਸਕਦਾ, ਉਸ ਜਗ੍ਹਾ ਤੇ ਕੀ ਆ ਦੁਸ਼ਮਣ ਜਿਹੜਾ ਉਹ ਅਟੈਕ ਕਰਦਾ। ਤੋ ਸੋ ਸਾਨੂੰ ਇਸ ਕਰਕੇ ਇਹਦੇ ਵਾਸਤੇ ਬਾਰ-ਬਾਰ ਬਲੈਕ ਆਊਟ ਦੀ ਜਿਹੜੀ ਹਦਾਇਤ ਸਰਕਾਰ ਵੱਲੋਂ ਦਿੱਤੀ ਜਾਂਦੀ ਆ ਕਿ ਰਾਤ ਦੇ ਸਮੇਂ ਕਦੇ ਕਿਤੇ ਤੁਸੀਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਮੂਵ ਵੀ ਕਰ ਰਹੇ ਤੇ ਗੱਡੀ ਦੀ ਲਾਈਟ ਨਾ ਜਲਾਓ, ਘਰਾਂ ਦੇ ਵਿੱਚ ਬਲਬ ਜਿਹੜੇ ਆ ਉਹਨੂੰ ਬੰਦ ਕਰ ਦਿਓ, ਕਿਸੇ ਵੀ ਤਰ੍ਹਾਂ ਦੀ ਜਿਹੜੀ ਲਾਈਟਿੰਗ ਆ ਉਹ ਹੋਣੀ ਨਹੀਂ ਚਾਹੀਦੀ।
ਇਹ ਫੌਜੀ ਸਾਹਿਬ, ਸਭ ਤੋਂ ਵੱਡਾ ਸਵਾਲ ਇਹ ਵੀ ਹੈ ਕਿ ਜਦੋਂ ਵੀ ਲੜਾਈ ਹੁੰਦੀ ਹੈ, ਪੰਜਾਬ ਨੂੰ ਬਹੁਤ ਮਾਰ ਝੱਲਣੀ ਪੈਂਦੀ ਹੈ। ਇਸ ਵਾਰੀ ਵੀ ਜਿਹੜੀ ਲੜਾਈ ਹੈ ਜੰਮੂ ਕਸ਼ਮੀਰ ਤੋਂ ਸ਼ੁਰੂ ਹੋਈ ਤਾਂ ਪੰਜਾਬ ਦੇ ਮੈਦਾਨੀ ਏਰੀਏ ਦੇ ਵਿੱਚ ਉਤਰ ਆਈ ਹੈ। ਕਿਵੇਂ ਦੇਖਦੇ ਹੋ, ਪੰਜਾਬ ਦੇ ਜਵਾਨ ਹਮੇਸ਼ਾ ਹੀ ਮੂੰਹ ਤੋੜਵਾਂ ਜਵਾਬ ਦਿੰਦੇ ਨੇ। ਸਾਡੇ ਸਰਹੱਦੀ ਪਿੰਡਾਂ ਵਾਲੇ ਨੇ ਜਿਹੜੇ, ਉਹ ਵੀ ਉੱਥੇ ਬੈਠੇ ਹੋਏ ਨੇ, ਪਰ ਉਹ ਵੀ ਡਰ ਨਹੀਂ ਰਹੇ। ਉਹ ਆਂਹਦੇ ਪੰਜਾਬ ਅਸੀਂ ਆਰਮੀ ਦੇ ਨਾਲ ਹੈ, ਪੰਜਾਬ ਦੇ ਨਾਲ ਆ ਜੀ, ਤੇ ਭਾਰਤ ਦੇ ਨਾਲ ਆ।
ਦੇਖੋ ਜੀ, ਇਹ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਇਸ ਦੇ ਉੱਤੇ ਕਈ ਜ਼ੁਲਮ ਹੁੰਦੇ ਆਏ ਆ, ਕਈ ਅਗਾਂਹ ਹੁੰਦੇ ਵੀ ਰਹਿਣਗੇ। ਤੇ ਇਹ ਜਿਹੜਾ ਹੈ ਪੰਜਾਬ ਇਸ ਤਰ੍ਹਾਂ ਹੀ ਖੁਸ਼ਹਾਲ ਰਹੇਗਾ, ਇਹਦੇ ਤੇ ਕੋਈ ਤਰ੍ਹਾਂ ਦੀ ਕੋਈ ਦਿੱਕਤ ਆਉਣ ਵਾਲੀ ਨਹੀਂ ਹੈ।
ਫੌਜੀ ਸਾਹਿਬ, ਇਹ ਤੁਹਾਡੀ ਬੋਲੀ ਦੇ ਵਿੱਚ ਮੈਂ ਕਿਸੇ ਫੌਜੀ ਸਾਹਿਬ ਕੋਲੋਂ ਸੁਣਿਆ ਕਿ ਫੁੱਲ ਥਰੂ ਕੋਈ ਸ਼ਬਦ ਵਰਤਿਆ ਜਾਂਦਾ ਹੈ।
ਇੱਕ ਫੁੱਲ ਥਰੂ, ਉਹ ਇੱਕ ਸਾਡਾ ਵੈਪਨ ਕਰਨ ਦਾ ਟੂਲ ਹੁੰਦਾ, ਵੈਪਨ ਨੂੰ ਸਾਫ਼ ਕਰਨ ਦਾ ਟੂਲ ਹੁੰਦਾ, ਉਹਨੂੰ ਫੁੱਲ ਥਰੂ ਕਹਿ ਦਿੰਦੇ ਵੀ ਆਪਣੀਆਂ ਰਾਈਫਲਾਂ 'ਚ ਫੁੱਲ ਥਰੂ ਮਾਰ ਕੇ ਰੱਖੋ, ਆਪਣੇ ਵੈਪਨ ਸਾਫ਼ ਕਰ ਲਓ, ਤਾਂ ਜੋ ਮੁਸ਼ਕਲ ਟਾਈਮ ਤੇ ਸਾਡੇ ਵੈਪਨ ਆ ਉੱਥੇ ਧੋਖਾ ਨਾ ਦੇਣ। ਇਸ ਕਰਕੇ ਜਿਹੜਾ ਫੁੱਲ ਥਰੂ ਲਫ਼ਜ਼ ਦਾ ਜਿਹੜਾ ਵਰਡ ਹੈ ਜਿਹੜਾ, ਉਹ ਜ਼ਿਆਦਾ ਯੂਜ਼ ਕੀਤਾ ਜਾਂਦਾ।
ਤੇ ਫੌਜੀ ਸਾਹਿਬ, ਜੇ ਹੁਣ ਵੀ ਦੇਸ਼ ਨੂੰ ਲੋੜ ਪੈਂਦੀ ਹੈ, ਤੁਸੀਂ ਰਿਟਾਇਰਮੈਂਟ ਹੋ ਜੇ, ਆਪਣੇ ਪਰਿਵਾਰ ਦੇ ਵਿੱਚ ਬੈਠੇ ਹੋ, ਜੇ ਤੁਹਾਨੂੰ ਆਵਾਜ਼ ਮਾਰੀ ਜਾਂਦੀ ਹੈ ਕਿ ਲੋੜ ਹੈ ਜੀ, ਆਜੋ ਪੰਜਾਬੀਓ, ਆਜੋ ਫੌਜੀਓ, ਫਿਰ ਤੋਂ ਲੋੜ ਹੈ ਤੁਹਾਡੀ ਦੇਸ਼ ਨੂੰ।
ਦੇਖੋ ਜੀ, ਜੇ ਅਗਰ ਇਹੋ ਜਿਹਾ ਮੌਕਾ ਮਿਲਦਾ ਤੇ ਸਾਡੇ ਬੜੇ ਸੁਭਾਗ ਚੰਗੇ ਹੋਣਗੇ ਕਿ ਸਾਨੂੰ ਮੌਕਾ ਮਿਲਿਆ ਇਹਦੇ ਵਿੱਚ ਜਾਣ ਦਾ। ਤੋ ਬਾਕੀ ਜਿਹੜੀ ਸਾਡੇ, ਅਸੀਂ ਜਿਹੜਾ ਐਕਸ ਸਰਵਿਸਮੈਨ ਜਿਹੜੇ ਸਾਡੇ ਅੰਮ੍ਰਿਤਸਰ ਦੇ ਜਾਂ ਸਾਡੇ ਪੰਜਾਬ ਦੇ ਜਿਹੜੇ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਵੀ ਆਪਣੀਆਂ ਜਿਹੜੇ 24 ਘੰਟੇ ਤਿਆਰ ਰਹੋ। ਅਗਰ ਇਹੋ ਜਿਹਾ ਮੌਕਾ ਮਿਲਦਾ ਸਾਨੂੰ ਕਰਜ਼ ਚੁਕਾਉਣ ਦਾ, ਤੇ ਅਸੀਂ ਆਪਣੀ ਇੰਡੀਅਨ ਆਰਮੀ ਦੇ ਜਵਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ।
ਫੌਜੀ ਸਾਹਿਬ, ਆਮ ਜਨਤਾ ਜਿਹੜੀ ਹੈ ਅਜੇ ਵੀ ਇਸ ਚੀਜ਼ ਤੋਂ ਸੁਚੇਤ ਨਹੀਂ ਹੈ। ਜਦੋਂ ਲੜਾਈ ਹੁੰਦੀ ਹੈ ਜਾਂ ਜਦੋਂ ਡਰੋਨ ਚੱਲਦੇ ਨੇ ਜਾਂ ਬਲੈਕ ਆਊਟ ਹੋ ਜਾਂਦਾ ਨਾ, ਉਸ ਤੋਂ ਬਾਅਦ ਵੀ ਆਮ ਜਨਤਾ ਜ਼ਿਆਦਾਤਰ ਰੋਡ ਤੇ ਨਜ਼ਰ ਆ ਰਹੀ ਹੁੰਦੀ ਹੈ ਜਾਂ ਲਾਈਟਾਂ ਨਹੀਂ ਬੁਝਾਉਂਦੇ ਜਾਂ ਬਹੁਤੇ ਜਾਣੇ ਆਪਣੇ ਵਾਹਨ ਤੇ ਆ ਰਹੇ ਹੁੰਦੇ ਨੇ ਤੇ ਉਹਦੀ ਲਾਈਟ ਵੀ ਚੱਲਦੀ ਰੱਖਦੇ ਨੇ, ਤਾਂ ਉਹਨਾਂ ਨੂੰ ਕੀ ਅਪੀਲ ਲਾਉਣੀ ਚਾਹੁੰਦੇ ਹੋ ਤੁਸੀਂ?
ਇਹ ਸਭ ਇਹਨਾਂ ਦਾ ਜੇ ਵੇਖੋ, ਇਹ ਲੋਕ ਜਿਹੜੀ ਨਈ ਜਨਰੇਸ਼ਨ ਆ ਨਾ, ਇਹਨਾਂ ਨੇ ਵੇਖਿਆ ਨਹੀਂ ਇਸ ਚੀਜ਼ਾਂ ਨੂੰ। ਇਹਨਾਂ ਨੇ ਜੰਗਾਂ ਜੁੱਧਾਂ ਦਾ ਕੋਈ ਮਾਹੌਲ ਨਹੀਂ ਵੇਖਿਆ। ਜ਼ਿਆਦਾਤਰ ਜਿਹੜੇ 90% ਨਵੀਂ ਪੀੜ੍ਹੀ ਜਿਹੜੀ, ਇਹਨਾਂ ਨੇ ਕੁਝ ਵੇਖਿਆ ਹੀ ਨਹੀਂ ਜੰਗਾਂ। ਜਿਨ੍ਹਾਂ ਨੇ ਜੰਗਾਂ ਵੇਖਿਆ, ਉਹਨਾਂ ਨੂੰ ਪਤਾ ਵਾ, ਉਹਨਾਂ ਨੂੰ ਪਤਾ ਕਤਲੇਆਮ ਕਿੱਦਾਂ ਹੁੰਦਾ। ਸਾਡੀਆਂ ਧੀਆਂ ਬੇਟੀਆਂ ਤੇ ਜਿਹੜੇ ਉਦੋਂ ਬੜਾ ਜਿਹੜਾ ਸਾਡੇ ਤੇ ਹੋਇਆ, ਬੜਾ ਸੰਤਾਪ ਝੱਲਣਾ ਪੈਂਦਾ।
ਬੜਾ ਸੰਤਾਪ ਝੱਲਣਾ ਪੈਂਦਾ ਹਰ
ਪਰ ਆਹ ਜਿਹੜਾ ਹੁਣ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਵਰਕ ਆ, ਕੋਈ ਵੀਡੀਓ ਬਣਾ ਰਿਹਾ, ਕੋਈ ਕੁਛ ਕਰ ਰਿਹਾ, ਪਰ ਇਹਨਾਂ ਨੂੰ ਇਸ ਚੀਜ਼ ਦੀ ਅਹਿਮੀਅਤ ਨਹੀਂ ਆ ਵੀ ਜਦੋਂ ਤੁਹਾਨੂੰ ਸਰਕਾਰ ਨੇ ਕੋਈ ਆਦੇਸ਼ ਦਿੱਤਾ ਤੇ ਸਾਨੂੰ ਉਸ ਆਦੇਸ਼ ਦੀ ਪਾਲਣਾ ਕਰਨੀ ਚਾਹੀਦੀ ਹੈ, ਸਾਨੂੰ ਉਸ ਚੀਜ਼ ਨੂੰ ਫਾਲੋ ਕਰਨਾ ਚਾਹੀਦਾ।
ਮੰਨਿਆ ਜੇ ਸਾਡੇ ਪੰਜਾਬੀ ਡਰਦੇ ਨਹੀਂ ਹੈ, ਪਰ ਜਿਹੜੀ ਮਜਾਇਲ ਡਿੱਗ ਪੈਂਦੀ ਹੈ, ਉਹਦੇ ਨਾਲ ਸੈਲਫੀਆਂ ਲੈ ਰਹੇ ਨੇ, ਉਹਦੇ ਨਾਲ ਰੀਲਾਂ ਬਣਾ ਰਹੇ ਨੇ, ਤਾਂ ਕਿਵੇਂ ਦੇਖਦੇ ਹੋ ਕਿੰਨਾ ਕੁ ਉਹਦੇ ਵਿੱਚ ਜਿਹੜਾ ਆਮ ਜਨਤਾ ਨੂੰ ਡਰ ਹੋਣਾ ਚਾਹੀਦਾ ਜੀ? ਕਿਉਂਕਿ ਬਰੂਦ ਭਰیا ہوندا، پتا نہیں ਬਰੂਦ ਕਿਸ ਤਰ੍ਹਾਂ ਦਾ ਉਹ۔
ਨਹੀਂ، ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਸਾਡੇ ਆਵਾਮ ਲੋਕਾਂ ਨੂੰ ਮੈਂ ਇੱਕ ਬੇਨਤੀ ਕਰਨਾ, ਪੰਜਾਬ ਦੇ ਜਿੰਨੇ ਵੀ ਆਵਾਮ ਲੋਕ ਆ, ਸਰਹੱਦੀ ਏਰੀਆ ਦੇ ਜਿਹੜੇ ਲੋਕ ਆ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹਾਂਗਾ, ਸਾਡੇ ਮੈਂਬਰ ਆਫ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਵੀ ਬਾਰ-ਬਾਰ ਇਹੋ ਚੀਜ਼ ਤੇ ਜ਼ੋਰ ਦੇ ਰਹੇ ਨੇ, ਲੋਕਾਂ ਵਿੱਚ ਜਾ ਰਹੇ ਨੇ, ਲੋਕਾਂ ਨੂੰ ਸੁਚੇਤ ਕਰ ਰਹੇ ਨੇ, ਲੋਕਾਂ ਨੂੰ ਸਮਝਾ ਰਹੇ ਨੇ ਤੇ ਲੋਕਾਂ ਦੇ ਨਾਲ ਖੜ੍ਹੇ ਆ। ਤਾਂ ਮੈਂ ਵੀ ਇਸ ਚੀਜ਼ ਨੂੰ ਕਹਿਣਾ ਚਾਹੁੰਦਾ ਵਾਂ ਵੀ ਆਪਾਂ ਇਸ ਚੀਜ਼ ਤੋਂ ਗੁਰੇਜ਼ ਕਰੀਏ। ਜ਼ਿਆਦਾ ਵੀਡੀਓ ਦੇ ਚੱਕਰ ਵਿੱਚ ਆਪਾਂ ਕੋਈ ਇਹੋ ਜਿਹਾ ਨਾ ਹੋਵੇ ਜਿਹੜਾ ਮਿਜ਼ਾਈਲ ਦਾ ਕੋਈ ਟੁਕੜਾ ਉਹਦੇ ਵਿੱਚ ਬਰੂਦ ਅਜੇ ਚੱਲਣ ਵਾਲਾ ਹੋਵੇ, ਆਪਾਂ ਉਹਨੂੰ ਚੁੱਕ ਕੇ ਫਿਰ ਸੈਲਫੀਆਂ ਲਈਏ, ਉਹ ਚੱਲ ਜਾਵੇ ਤੇ ਨੁਕਸਾਨ ਹੋ ਜਾਵੇ। ਸੋ ਮੈਂ ਇਹੋ ਬੇਨਤੀ ਕਰਨਾ ਚਾਹੁੰਦਾ ਵਾਂ ਸਾਰੇ ਪੰਜਾਬ ਵਾਸੀਆਂ ਨੂੰ ਵੀ ਇਹੋ ਜਿਹੀ ਜਿਹੜੀ ਆ ਤੁਸੀਂ ਨਾ ਕਰੋ। ਆਪੇ ਐਡਮਿਨਿਸਟ੍ਰੇਟਰ ਜਾਂ ਸਾਡੇ ਸਰਕਾਰ ਦੇ ਜੋ ਵੀ ਨੁਮਾਇੰਦੇ ਆਉਣਗੇ, ਉਹ ਚੀਜ਼ ਨੂੰ ਵੇਖ ਲੈਣਗੇ ਵੀ ਇਹ ਡਿਸਟਰੋਏ ਕਰਨ ਵਾਲਾ ਤੇ ਡਿਸਟਰੋਏ ਕਰਨਗੇ, ਅਗਰ ਕੋਈ ਓਦਾਂ ਵਾ ਤੇ ਉਹਨੂੰ ਓਦਾਂ ਰਹਿਣ ਦੇਣਗੇ।
ਫੌਜੀ ਸਾਹਿਬ, ਫਿਰ ਤੋਂ ਸਵਾਲ ਉਹੀ ਹੈ, ਕਿੰਨੇ ਕੁ ਫੌਜੀ ਨੇ ਤੁਹਾਡੇ ਨਾਲ ਜਿਹੜੇ ਰਿਟਾਇਰ ਹੋ ਕੇ ਆਏ ਨੇ, ਅਤੇ ਜੇ ਉਹਨਾਂ ਨੂੰ ਸਾਨੂੰ ਲੋੜ ਪੈਂਦੀ ਹੈ ਸਾਡੇ ਆਰਮੀ ਨੂੰ?
ਇੱਥੇ ਜਿਹੜੇ ਅੰਮ੍ਰਿਤਸਰ ਦੇ ਲੋਕਲ ਜਿਹੜੇ ਸਹੀ ਆ, ਸਾਡੀ ਜਿਹੜੀ ਇੱਕ ਟੀਮ ਹੈ, ਇਹ 100 ਤੋਂ 150 ਜਿਹੜਾ ਬੰਦਾ ਵਾ, ਅਸੀਂ ਇੱਕ ਪਲੇਟਫਾਰਮ ਤੇ ਖੜ੍ਹੇ ਆ। ਅਗਰ ਸਾਨੂੰ ਡੀਸੀ ਸਾਹਿਬ ਵੱਲੋਂ ਜਾਂ ਕਿਸੇ ਹੋਰ ਐਡਮਿਨਿਸਟ੍ਰੇਟਰ ਵੱਲੋਂ ਵੀ ਅਗਰ ਕੋਈ ਐਸਾ ਜਿਹਾ ਕੋਈ ਹੁਕਮ ਮਿਲਦਾ ਵਾ, ਤੇ ਅਸੀਂ ਆਪਣੀ ਸਰਕਾਰ ਦੇ, ਆਪਣੇ ਦੇਸ਼ ਦੇ ਜਵਾਨਾਂ ਦੇ ਨਾਲ ਖੜ੍ਹੇ ਆ।
ਫੌਜੀ ਸਾਹਿਬ, ਉਮਰ ਕਿੰਨੀ ਹੋ ਗਈ ਹੁਣ?
ਉਮਰ 40, 45, 45, 50 ਦੇ ਲਾਗੇ ਬੰਨੇ ਹੋ ਗਏ।
ਮੈਂ ਅਜੇ ਵੀ ਜੋਸ਼ ਓਨਾ ਹੀ ਹੈ।
ਦੇਖੋ, ਜਿਹੜਾ ਫੌਜੀ ਬੰਦਾ, ਉਹ ਬੁੱਢਾ ਨਹੀਂ ਹੁੰਦਾ ਕਦੇ ਵੀ। ਜੀ। ਉਹਨੇ ਟ੍ਰੇਨਿੰਗਾਂ ਕੀਤੀਆਂ, ਸਾਰਾ ਕੁਝ ਕੀਤਾ, ਉਹ ਬੁੱਢਾ ਨਹੀਂ ਹੁੰਦਾ। ਬੁੱਢਾ ਬੰਦਾ ਕਦੋਂ ਹੁੰਦਾ? ਦਿਲ ਤੋਂ ਬੁੱਢਾ ਹੁੰਦਾ। ਜਦੋਂ ਬੰਦੇ ਦਾ ਦਿਲ ਕਮਜ਼ੋਰ ਹੋ ਗਿਆ, ਉਦੋਂ ਬੁੱਢਾ ਹੋ ਗਿਆ। ਨਹੀਂ ਤੇ ਜਿਹੜਾ ਬੰਦਾ ਭਾਵੇਂ ਏਜਡ ਵੀ ਆ, ਅਗਰ ਉਹਦੇ ਅੰਦਰ ਜੋਸ਼ ਆ, ਹੋਸ਼ ਆ, ਤੇ ਉਹ ਜਵਾਨ ਆ।
ਜਦੋਂ ਹੁਣ ਲੜਾਈ ਬਾਰੇ ਸੁਣਦੇ ਹੋ, ਦਿਲ ਦੇ ਵਿੱਚ ਕਿੰਨਾ ਕੁ ਉਤਾਵਲਾਪਨ ਆਉਂਦਾ ਜੀ, ਯਾਰ ਮੈਂ ਹੁਣ ਹੋਣਾ ਚਾਹੀਦਾ?
ਅਸੀਂ ਆਹੁੰਦੇ ਕਿ ਸਾਨੂੰ ਇੱਕ ਮੌਕਾ ਮਿਲਣਾ ਚਾਹੀਦਾ ਸੀ, ਅਸੀਂ ਵੀ ਇਹਦੇ ਵਿੱਚ ਹੁੰਦੇ, ਅਸੀਂ ਵੀ ਆਪਣੇ ਜਿਹੜੇ ਸਾਡੇ ਜਵਾਨ ਆ, ਅਸੀਂ ਉਹਨਾਂ ਦੇ ਨਾਲ ਅੱਜ ਹੁੰਦੇ ਤੇ ਸਾਨੂੰ ਇਹ
ਕਹਿੰਦੇ ਨੇ ਕਿ ਫੌਜੀ ਜਦੋਂ ਭਰਤੀ ਹੋ ਜਾਂਦਾ ਨਾ, ਦੇਸ਼ ਲਈ ਮਰਨ ਲਈ ਮਿਟਣ ਲਈ ਤਿਆਰ ਹੋ ਜਾਂਦਾ ਹੈ।
ਬਿਲਕੁਲ, ਇੱਕ ਜਜ਼ਬਾ ਹੀ ਇਹੋ ਜਿਹਾ ਹੋ ਜਾਂਦਾ ਸਾਡੇ ਅੰਦਰ ਵੀ ਹੋਰ ਕੋਈ ਚੀਜ਼ ਨਹੀਂ ਸਾਨੂੰ ਦਿਖਦੀ, ਨਾ ਸਾਨੂੰ ਆਪਣਾ ਪਰਿਵਾਰ ਵੀ ਪਿੱਛੇ ਨਜ਼ਰ ਨਹੀਂ ਆਉਂਦਾ, ਸਿਰਫ ਸਾਨੂੰ ਅਗਲਾ ਪਾਸਾ ਨਜ਼ਰ ਆਉਂਦਾ ਵੀ ਅਸੀਂ ਜਾ ਰਹੇ ਹਾਂ ਤੇ ਭਾਵੇਂ ਵਾਪਸ ਆਈਏ ਭਾਵੇਂ ਨਾ ਆਈਏ, ਪਰ ਅਸੀਂ ਦੁਸ਼ਮਣ ਦੀ ਹਿੱਕ 'ਚ ਜਾ ਕੇ ਵੱਜਣਾ ਹੀ ਵੱਜਣਾ।
ਅਸੀਂ ਵੀ ਧੰਨਵਾਦੀ ਹਾਂ ਆਪਣੀ ਫੌਜ ਦੇ, ਜਿਨ੍ਹਾਂ ਦੀ ਬਦੌਲਤ ਅਸੀਂ ਚੈਨ ਦੀ ਨੀਂਦ ਸੌਂਦੇ ਹਾਂ। ਜਿੱਥੇ ਸਾਡੀ ਫੌਜ ਸਾਡਾ ਧਿਆਨ ਰੱਖਦੀ ਪਈ ਹੈ, ਡਿਫੈਂਸ ਸਾਨੂੰ ਜਿਹੜੀ ਹੈ ਦੁਸ਼ਮਣਾਂ ਦਾ ਮੂੰਹ ਤੋੜ ਕੇ ਜਵਾਬ ਦੇ ਰਹੀ ਹੈ, ਉੱਥੇ ਜਿਹੜੀ ਹੈ ਅੰਮ੍ਰਿਤਸਰ ਦੀ ਪੰਜਾਬ ਪੁਲਿਸ ਵੀ ਜਿਹੜੇ ਹੈ ਪੂਰੀ ਸਾਥ ਦਿੰਦੀ ਹੋਈ ਨਜ਼ਰ ਆ ਰਹੀ ਹੈ। ਹਦਾਇਤਾਂ ਜਾਰੀ ਹੁੰਦੀਆਂ ਨੇ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਜੀ ਉਹਨਾਂ ਦਾ ਹਦਾਇਤਾਂ ਦੇ ਉੱਤੇ ਅਮਲ ਹੋਣਾ ਚਾਹੀਦਾ, ਕਿਉਂਕਿ ਜਾਨ ਹੈ ਤਾਂ ਜਹਾਨ ਹੈ। ਤਾਂ ਜਿਹੜੀ ਇਹ ਵਾਰ ਹੈ, ਜਿਹੜੀ ਲੜਾਈ ਲੱਗੀ ਹੋਈ ਹੈ, ਇਸ ਤੋਂ ਬਚਾਅ ਵਾਸਤੇ ਸਾਨੂੰ ਫੌਜੀ ਸਾਹਿਬ ਬਹੁਤ ਸਾਰੀਆਂ ਹਦਾਇਤਾਂ ਦੇ ਰਹੇ ਨੇ। ਫੌਜੀ ਸਾਹਿਬ, ਤੁਸੀਂ, ਮੈਂ ਪਹਿਲਾਂ ਵੀ ਦੱਸਿਆ ਜੀ, ਜਿਵੇਂ ਫੌਜ ਦੇ ਵਿੱਚੋਂ ਰਿਟਾਇਰ ਹੋ, ਤਾਂ ਆਮ ਜਨਤਾ ਨੂੰ ਇੱਕ ਸੁਝਾਅ ਜ਼ਰੂਰ ਦਿਓ।
ਮੈਂ ਪੰਜਾਬ ਦੇ ਸਾਰੇ ਆਵਾਮ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜੋ ਵੀ ਗੌਰਮੈਂਟ ਦਾ ਜੋ ਵੀ ਸਾਨੂੰ ਆਦੇਸ਼ ਮਿਲਦਾ, ਉਹਨੂੰ ਅਸੀਂ ਬੜੀ ਆਪਣੀ ਦਿਲੋਂ ਤੇ ਉਹਦੀ ਮਹਾਨਤਾ ਨੂੰ ਵੇਖਦੇ ਹੋਏ ਸਾਨੂੰ ਉਹਦਾ ਪਾਲਣ ਕਰਨਾ ਚਾਹੀਦਾ ਹੈ। ਸਾਨੂੰ ਆਪਣੀ ਮਨਮਰਜ਼ੀ ਨਹੀਂ ਕਰਨੀ ਚਾਹੀਦੀ। ਜਦੋਂ ਇਹੋ ਜਿਹੇ ਦੇਸ਼ ਦੇ ਉੱਤੇ ਹਾਲਾਤ ਹੋ ਜਾਂਦੇ ਆ ਤੇ ਸਾਨੂੰ ਜੋ ਸਰਕਾਰ ਵੱਲੋਂ ਆਦੇਸ਼ ਮਿਲਦੇ ਆ, ਸਾਨੂੰ ਉਹਨਾਂ ਦੇ ਅੰਦਰ ਹੀ ਕੰਮ ਕਰਨਾ ਚਾਹੀਦਾ ਹੈ।
ਬਹੁਤ ਬਹੁਤ ਧੰਨਵਾਦ ਜੀ। ਤਾਂ ਜਰੂਰ ਜੀ, ਇਹ ਨੇ ਰਿਟਾਇਰ ਫੌਜੀ ਨੇ ਅੰਮ੍ਰਿਤਸਰ ਦੇ, ਪਰ ਜਜ਼ਬਾ ਅੱਜ ਵੀ ਉਸ ਤਰ੍ਹਾਂ ਹੀ ਹੈ, ਕਿਉਂਕਿ ਜਿੱਥੇ ਦੇਸ਼ ਤੇ ਜਦੋਂ ਭਾਰੀ ਬਣਦੀ ਹੈ ਤਾਂ ਜਦੋਂ ਦੇਸ਼ ਦੀ ਲੜਾਈ ਹੁੰਦੀ ਹੈ, ਉਹ ਵੀ ਪਾਕਿਸਤਾਨ ਦੇ ਨਾਲ ਲੜਾਈ ਹੋਵੇ ਤਾਂ ਜਜ਼ਬਾ ਆਪਣੇ ਆਪ ਆ ਜਾਂਦਾ ਹੈ। ਤਾਂ ਅੱਤਵਾਦੀਆਂ ਨੂੰ ਮੂੰਹ ਤੋੜਵਾਂ ਜਵਾਬ ਦੇ ਰਹੀ ਹੈ ਸਾਡੀ ਆਰਮੀ, ਤਾਂ ਉੱਥੇ ਹੀ ਜਿਹੜੇ ਰਿਟਾਇਰ ਫੌਜੀ ਨੇ ਉਹ ਫਿਰ ਤੋਂ ਲੜਾਈ ਵਾਸਤੇ ਤਿਆਰ ਨੇ ਅਤੇ ਅਪੀਲ ਵੀ ਕੀਤੀ ਜਾ ਰਹੀ ਹੈ ਆਮ ਜਨਤਾ ਨੂੰ ਕਿ ਇਸ ਲੜਾਈ ਦੇ ਵਿੱਚ ਆਪਣੇ ਆਪ ਨੂੰ ਬਚਾਉਣ ਦੇ ਵਾਸਤੇ ਜਿਹੜੀਆਂ ਹਦਾਇਤਾਂ ਜਾਰੀ ਨੇ ਉਹਨਾਂ ਦੀ ਪਾਲਣਾ ਹੋਣੀ ਵੀ ਬਹੁਤ ਜ਼ਰੂਰੀ ਹੈ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ NATION POST ਚੈਨਲ ਦੇ ਨਾਲ।